बिना बदले, बिना डरे, जज्बा सच का लिए, सच दिखाते हैं हम।
PSD India news TV ਤੇ ਤੁਹਾਡਾ ਸਵਾਗਤ ਹੈ। ਪੇਪਰ ਮਿੱਲ ਮੁਕੇਰੀਆਂ ਰੋਡ ਤੇ ਠੰਡੇ ਜਲ ਦੀ ਲਗਾਈ ਗਈ ਸੇਵਾ। ਕਿਵੇਂ ਸੰਗਤਾਂ ਹੁੰਮ ਹੁਮਾ ਕੇ ਜਲ ਛਕ ਰਹੀਆਂ ਨੇ ਔਰ ਸਿੰਘ ਕਿਵੇਂ ਜਲ ਵਰਤਾ ਰਹੇ ਨੇ। ਪੇਪਰ ਮਿੱਲ ਮੁਕੇਰੀਆਂ ਰੋਡ ਤੇ ਇਹ ਠੰਡੇ ਜਲ ਦੀ ਸੇਵਾ ਲਗਾਈ ਗਈ ਹੈ। ਕੈਮਰਾਮੈਨ ਦੇ ਨਾਲ ਪੱਤਰਕਾਰ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ। ਦੇਖੋ ਲਾਈਵ ਤਸਵੀਰਾਂ।
ਬਾਕੀ ਜਿਹੜੇ ਸੀ ਗਲੀ ਚ ਰਹਿ ਗਏ ਸੂਰਮੇ, ਤੇ ਕਸੂਤ ਕੇ ਮੈਦਾਨ ਪੈ ਗਏ ਸੂਰਮੇ। ਬਾਣ ਸੰਗ ਵਾਂਸ ਖਾ ਗਏ ਸੂਰਮੇ, ਵਾਰ ਭੁੱਲਦਾ ਨੀ ਕੋਈ ਸਿੰਘ ਹੁਸ਼ਿਆਰ ਦਾ, ਸ਼ੇਰ ਰਣ ਵਿੱਚ ਵੇ ਲਲਕਾਰੇ ਮਾਰਦਾ। ਆਣ ਕੇ ਸੰਗਤ ਸਿੰਘ ਲੜੇ ਪਿਆ, ਵੱਡੇ ਵੱਡੇ ਜਰਨੈਲਾਂ ਮੂਹਰੇ ਅੜੇ ਪਿਆ, ਜਿਹਨੂੰ ਪੈਂਦਾ ਮਾਰੇ ਧੜੋਂ ਸੀਸ ਧੜੇ ਪਿਆ, ਮੌਤ ਨੱਚਦੀ ਵਿਖਾ ਕੇ ਫੇਰ ਸੂਰਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨਗਰ ਨਿਵਾਸੀ ਦੇ ਸਾਰੇ ਜਿਹੜੇ ਕਮੇਟੀ ਮੈਂਬਰ ਵੀ ਆ ਤੇ ਪਿੰਡ ਦੀ ਸਮੂਹ ਸੰਗਤ ਵੀ ਹੈ, ਸਾਰੇ ਸਾਰਿਆਂ ਨੇ ਰਲ ਕੇ ਉਪਰਾਲਾ ਕੀਤਾ ਜੇ। ਇਹਦਾ ਮੇਨ ਜਿਹੜਾ ਅਦਾਕਾਰ ਹੈਗਾ ਉਹ ਲਖਵਿੰਦਰ ਸਿੰਘ USA ਹੈ, ਜੋ ਕਿ ਮੇਰੇ ਤੋਂ ਪੰਜਵਾਂ ਛੋਟਾ ਭਰਾ ਹੈ ਤੇ ਦੋ ਮੇਰੇ ਤੋਂ ਵੱਡੇ ਨੇ। ਉਹਨਾਂ ਨੇ ਆਰਡਰ ਕੀਤਾ ਸੀ ਵੀ ਛਬੀਲ ਲਾਣੀ ਹੈ ਕਿ ਅਸੀਂ ਲੱਖ ਰੁਪਇਆ ਲਾਣਾ, ਪਰ ਲੱਖ ਰੁਪਇਆ ਪੂਰਾ ਲੱਗਾ ਨਹੀਂ, ਘੱਟ ਹੀ ਹੈ।
ਵਾਹਿਗੁਰੂ।
ਕਿਉਂ ਟਾਈਮ ਬਹੁਤ ਹੋ ਗਿਆ ਹੈ ਤੇ ਮੇਰੇ ਹਿਸਾਬ ਨਾਲ 60-65 ਲੱਖ ਹਜ਼ਾਰ ਰੁਪਏ 'ਚ ਹੀ ਮਸੇ ਹੋਇਆ ਹੈ ਤੇ ਲੱਖ ਪੂਰਾ ਨਹੀਂ ਲੱਗਿਆ। ਤੇ ਉਹ ਰਾਤ ਨੂੰ ਉਹਨਾਂ ਕੋਲ ਸਲਾਹ ਲਿੱਤੀ ਹੈ ਕਿ ਬਾਕੀ ਕੀ ਕਰਨਾ ਹੈਗਾ, ਤੇ ਉਹਨਾਂ ਨੇ ਕਿਹਾ ਸੀ ਪੂਰਾ ਲੱਖ ਲਾਣਾ। ਤੇ ਇਸੇ ਕਰਕੇ ਸੋ ਸਾਡੇ ਆਪਣੇ ਗੁਰਦੁਆਰੇ ਦੀ ਕਮੇਟੀ ਹੈਗੀ ਹੈ ਇਹ ਪੂਰੇ ਤੇ ਪਰ ਇਹ ਇੱਧਰ ਸਾਡੇ ਜਿਹੜੇ ਨੇ ਇਹ ਵਾਈਸ ਪ੍ਰਧਾਨ ਨੇ, ਇਹ ਸਾਡੇ ਹੈਗੇ ਖਜ਼ਾਨਚੀ ਤੇ ਇਹ ਵੀ ਸਾਡੇ ਮੇਨ ਬੰਦੇ ਹੈਗੇ, ਸਾਡੇ ਮਤਲਬ ਕਿ ਮੇਨ ਇਹੋ ਹੀ ਚੀਜ਼ ਹੈਗੇ ਨੇ। ਇਹਨਾਂ ਦਾ ਬਹੁਤ ਜ਼ਿਆਦਾ ਰੋਲ ਹੈਗਾ ਕਮੇਟੀ ਦੇ ਵਿੱਚ। ਅਮਰੀਕ ਸਿੰਘ ਹੈ ਤੇ ਬਲਵੰਤ ਸਿੰਘ ਹੈ, ਇਹ 8 ਮੈਂਬਰ ਹੈ ਪੂਰੇ ਕਮੇਟੀ ਦੇ, ਜਿੰਨਾ ਕਿ 2-2.5 ਸਾਲ ਹੋ ਗਏ ਗੁਰਦੁਆਰੇ ਨੂੰ ਬਹੁਤ ਚੰਗੇ ਤੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਚਲਾਣਾ ਕੀਤਾ ਹੈਗਾ।
ਮੌਜੂਦਾ ਪ੍ਰਧਾਨ ਨੇ ਜੀ।
ਤੇ
ਇਹ ਤੁਹਾਡਾ ਨਾਂ ਕੀ ਬਾਬਾ ਜੀ?
ਮੇਰਾ ਨਾਮ ਜੋਗਿੰਦਰ ਸਿੰਘ ਖਾਲਸਾ।
ਮੌਜੂਦਾ ਪ੍ਰਧਾਨ ਤੁਸੀਂ?
ਹਾਂਜੀ।
ਕਿਸ ਚੀਜ਼ ਦੇ?
ਗੁਰਦੁਆਰੇ ਕਮੇਟੀ ਦੇ।
ਤੇ ਆਪਾਂ ਕਿੱਥੇ ਖੜੇ ਆ ਇਸ ਵਕਤ?
ਇਸ ਵੇਲੇ ਪੇਪਰ ਮਿੱਲ ਦੇ ਬਿਸ਼ਨਪੁਰ ਦੇ ਮੋੜ ਤੇ,
ਮੁਕੇਰੀਆਂ ਰੋਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਤੁਸੀਂ ਦੇਖ ਸਕਦੇ ਹੋ ਵੀ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਸੀਗੀ ਵੀ ਲੱਖ ਰੁਪਏ ਦੇ ਨਾਲ ਮਤਲਬ ਕਿ ਸੰਗਤਾਂ ਨੂੰ ਜਲ ਛਕਾਇਆ ਜਾਣਾ, ਜੋ ਵੀ ਲੰਗਰ ਲਗਾਇਆ ਗਿਆ, ਪਰ ਉੱਥੋਂ ਤੱਕ ਪਹੁੰਚ ਨਹੀਂ ਪਾਇਆ। ਤੇ ਅਗਲੇ ਦਿਨ ਤੋਂ ਫਿਰ ਉਹਨਾਂ ਦੀ ਸਲਾਹ ਲਈ ਜਾਏਗੀ ਵੀ ਜੋ ਪੈਸੇ ਬਚ ਗਏ ਨੇ ਵੀ ਉਹਨਾਂ ਦਾ ਕੀ ਕੀਤਾ ਜਾਵੇ, ਲੰਗਰ ਲਗਾਇਆ ਜਾਵੇ ਜਾਂ ਕਿ ਕਿਸੇ ਹੋਰ ਪਾਸੇ ਇਸਤੇਮਾਲ ਕੀਤੇ ਜਾਣ ਵਾਹਿਗੁਰੂ ਦੀ ਨਗਰੀ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਗੱਜ ਕੇ ਫਤਿਹ ਬੁਲਾਉਂਦੇ ਆ।
ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ।
ਅਸੀਂ ਪਿੰਡ ਬਿਸ਼ਨਪੁਰ ਨਗਰ ਨਿਵਾਸੀ ਸਾਰੀ ਸੰਗਤ ਦੇ ਨਾਲ
ਹਾਂਜੀ, ਸਿੱਧੇ ਦੇਖ ਕੇ ਗੱਲ ਕਰੋ ਤੁਸੀਂ।
ਸਹਿਯੋਗ ਦੇ ਨਾਲ ਛਬੀਲ ਦੀ ਸੇਵਾ ਕਰ ਰਹੇ ਹਾਂ।
ਹਾਂਜੀ ਹਾਂਜੀ।
ਇਹ ਛਬੀਲ ਸਵੇਰ ਦੇ 9 ਵਜੇ ਤੋਂ ਲੈ ਕੇ ਹੁਣ ਤੱਕ ਲਗਾਤਾਰ ਚੱਲ ਰਹੀ ਹੈ। ਹਜ਼ਾਰਾਂ ਸੰਗਤਾਂ ਛਬੀਲ ਦੇ ਵਿੱਚੋਂ ਠੰਡਾ ਮਿੱਠਾ ਜਲ ਛਕ ਕੇ ਤ੍ਰਿਪਤ ਹੋਈਆਂ ਹਨ ਔਰ ਇਹ ਛਬੀਲ ਜੀਟੀ ਰੋਡ ਦੇ ਉੱਪਰ ਬਿਸ਼ਨਪੁਰ ਮੋੜ ਦੇ ਉੱਤੇ ਪੇਪਰ ਮਿਲ ਦੇ ਨਜ਼ਦੀਕ ਲਗਾਈ ਗਈ ਹੈਗੀ। ਸੋ ਸੰਗਤਾਂ ਦੀ ਸੇਵਾ ਕਰਨ ਦਾ ਸਾਡੇ ਨਗਰ ਨਿਵਾਸੀ ਸੰਗਤਾਂ ਨੂੰ, ਨੌਜਵਾਨ ਸੱਜਣਾਂ ਨੂੰ ਤੇ ਕਮੇਟੀ ਮੈਂਬਰਾਂ ਨੂੰ ਬਹੁਤ ਹੀ ਸ਼ਰਧਾ ਦੇ ਨਾਲ ਸੇਵਾ ਕਰਦੇ ਹਨ। ਵਾਹਿਗੁਰੂ ਅੱਗੇ ਅਰਦਾਸ ਹੈ, ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਇਹਨਾਂ ਨੂੰ ਬਲ ਬਖਸ਼ਦਾ ਰਹੇ ਤੇ ਇਹਨਾਂ ਕੋਲੋਂ ਆਪਣੀ ਸੇਵਾ ਲੈਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।